ਸੋਹਣਾ ਲੱਗਦਾ ਪਿਆ ਮੇਰਾ ਸੂਟ ਵੈਸੇ ਨਾ ਬਹੁਤ। ਦੋ ਤਿੰਨ ਸਟੇਟਸ ਪਾਉਂਦੀ ਹਾਂ WhatsApp ਤੇ। ਨਾਲੇ ਅੱਜ ਰੱਖੜੀ ਆ, ਵੀਰੇ ਦੀ ਅੱਜ ਜੇਬ ਢਿੱਲੀ ਕਰੂੰ। ਮੈਂ ਕਹਣਾ ਮੈਨੂੰ ਨਹੀਂ ਪਤਾ, ਮੈਨੂੰ ਸੋਹਣਾ ਜਿਹਾ ਸੂਟ ਲੈ ਕੇ ਦੇ। ਵੀਰੇ, ਵੀਰੇ, ਕਿੱਥੇ ਰਹਿ ਗਏ ਤੁਸੀਂ? ਅੱਜ ਤਾਂ ਜਲਦੀ ਤਿਆਰ ਹੋ ਜਾਂਦੇ, ਰੱਖੜੀ ਆ ਅੱਜ। ਦਿਨ ਤਿਉਹਾਰ ਵਾਲੇ ਦਿਨ ਤਾਂ ਵੀਰੇ ਟਾਈਮ ਸਿਰ ਰੈਡੀ ਹੋ ਜਾਇਆ ਕਰੋ ਤੁਸੀਂ। ਕਦ ਦੀ ਤਿਆਰੀ ਕਰੀ ਬੈਠੀ ਆ, ਜਲਦੀ ਆ ਜਾਓ ਤੁਸੀਂ।
ਉਹ ਆ ਗਿਆ, ਆ ਗਿਆ ਤੂਫਾਨ ਮੇਲ। ਤੂੰ ਜੇ ਤੇਰੀਆਂ ਆਦਤਾਂ ਨਾ ਜਾਂਦੀਆਂ ਹੀ ਨਹੀਂ ਹੈਗੀਆਂ, ਤੂੰ ਜਦੋਂ ਦੇਖੋ ਕਾਹਲੀ ਮਚਾਈ ਰੱਖਦੀਆਂ, ਜਲਦੀ ਆ ਜਾਓ, ਜਲਦੀ ਆ ਜਾਓ। ਹੁਣ ਨਾ ਤੂੰ ਨਿਆਣੀ ਨਹੀਂ ਰਹੀ, ਤੂੰ ਵੱਡੀ ਹੋ ਗਈ ਆ। ਤੈਨੂੰ ਪਤਾ ਨਾ ਮੈਂ ਪਹਿਲਾਂ ਰੱਖੜੀ ਵੱਡੀ ਦੀਦੀ ਤੋਂ ਬਣਾਉਣਾ, ਹਰ ਵਾਰੀ ਉਹ ਆ ਕੇ ਰੱਖੜੀ ਬੰਨ੍ਹਦੇ ਆ, ਫਿਰ ਆਪਾਂ ਤੇਰੇ ਤੋਂ ਬਣਵਾਉਂਦੇ ਆ ਰੱਖੜੀ।
ਵੀਰੇ ਮੈਨੂੰ ਨਹੀਂ ਪਤਾ, ਪਹਿਲਾਂ ਐਤਕੀ ਮੈਂ ਤੁਹਾਡੀ ਰੱਖੜੀ ਬੰਨੀ ਆ।
ਤੂੰ ਨਾ ਬੱਚੇ ਦੀ ਬੱਚੀ ਹੀ ਰਹਿ ਗਈ, ਏਦਾਂ ਜਿੱਦ ਨਹੀਂ ਕਰੀਦੀ। ਤੈਨੂੰ ਪਤਾ ਜੇ ਇਸ ਵਾਰੀ ਉਹਨਾਂ ਤੋਂ ਨਾ ਬਣਾਈ ਪਹਿਲਾਂ, ਉਹਨਾਂ ਨੇ ਕਹਿਣਾ ਮੇਰੇ ਨਾਲ ਓਪਰਾ ਕਰਦੇ ਆ। ਉਹ ਕਜ਼ਨ ਆ ਮੇਰੀ, ਹਰ ਵਾਰੀ ਮੇਰੇ ਰੱਖੜੀ ਬੰਨ੍ਹ ਕੇ ਜਾਂਦੀ ਆ।
ਲੈ ਵੀਰੇ, ਤੁਹਾਨੂੰ ਮੇਰੇ ਤੋਂ ਵੱਧ ਕੇ ਉਹ ਹੋ ਗਏ, ਮੈਨੂੰ ਨਹੀਂ ਪਤਾ, ਮੈਂ ਤਾਂ ਪਹਿਲਾਂ ਤੁਹਾਡੀ ਰੱਖੜੀ ਬੰਨੀ ਆ।
ਅਨਿਕਾ, ਤੈਨੂੰ ਪਤਾ ਵਾ ਉਹਦਾ ਕੋਈ ਸਕਾ ਭਰਾ ਨਹੀਂ ਹੈਗਾ, ਠੀਕ ਆ? ਉਹ ਛੋਟੇ ਹੁੰਦਿਆਂ ਤੋਂ ਮੇਰੇ ਰੱਖੜੀ ਬੰਨ੍ਹ ਕੇ ਜਾਂਦੀ ਆ। ਹੁਣ ਮੈਂ ਇਸ ਵਾਰੀ ਉਹਨੂੰ ਕਿੱਦਾਂ ਇਗਨੋਰ ਕਰ ਦੇਵਾਂ? ਉਹ ਆ ਜੂਗੀ, ਆਪਾਂ ਇਕੱਠੇ ਹੀ ਬੰਨ੍ਹ ਲਈ। ਜਦੋਂ ਉਹ ਬੰਨੂ ਨਾਲ ਹੀ ਤੂੰ ਬੰਨ੍ਹ ਲਈ ਰੱਖੜੀ। ਮੈਂ ਕਿਹੜਾ ਤੈਨੂੰ ਮਨਾ ਕੀਤਾ ਆ?
ਤੁਹਾਡਾ ਵੀਰੇ ਹਰ ਵਾਰ ਦਾ ਇਹੀ ਕੰਮ ਆ, ਹਰ ਵਾਰੀ ਰੱਖੜੀ ਤੇ ਤੁਸੀਂ ਉਹਨੂੰ ਜ਼ਿਆਦਾ ਪਹਿਲ ਦਿੰਦੇ ਹੋ।
ਮੇਰੀ ਗੱਲ ਸੁਣ, ਤੈਨੂੰ ਲੱਗਦਾ ਵਾ ਮੈਂ ਉਹਨੂੰ ਪਹਿਲ ਦਿੰਦਾ ਆ? ਸਕੀ ਭੈਣ ਤਾਂ ਮੇਰੀ ਇਕੱਲੀ ਇਕੱਲੀ ਤੂੰ ਹੀ ਆ। ਸਿਰਫ ਮੈਂ ਉਹਨਾਂ ਨੂੰ ਪਹਿਲ ਨਹੀਂ ਦਿੰਦਾ, ਮੈਂ ਉਹਨਾਂ ਨੂੰ ਸਨਮਾਨ ਦਿੰਦਾ ਆ। ਮੇਰੇ ਤੋਂ ਵੱਡੇ ਵੀ ਆ ਤੇ ਜਦੋਂ ਵੀ ਆਉਂਦੇ ਆ ਉਹਨਾਂ ਤੋਂ ਰੱਖੜੀ ਬਣਾਉਣਾ, ਭਰਾ ਹੈ ਨਹੀਂ ਉਹਨਾਂ ਦਾ ਕੋਈ।
ਇੰਨਾ ਟਾਈਮ ਹੋ ਗਿਆ, ਹਜੇ ਤੱਕ ਤਾਂ ਆਏ ਨਹੀਂ। ਜੇ ਜ਼ਿਆਦਾ ਭਰਾ ਦੀ ਖਿੱਚ ਹੁੰਦੀ ਨਾ, ਸਵੇਰੇ ਰੱਖੜੀ ਬੰਨਣ ਆ ਜਾਂਦੇ ਉਹ। ਵੀਰੇ ਤੁਹਾਨੂੰ ਪਤਾ ਹੀ ਆ, ਸਵੇਰ ਦੀ ਮੈਂ ਭੁੱਖੀ ਭਾਣੀ ਬੈਠੀ ਆ। ਐਤਕੀ ਪਹਿਲਾਂ ਮੇਰੇ ਤੋਂ ਹੀ ਰੱਖੜੀ ਬਣਾਓ। ਤੁਹਾਨੂੰ ਪਤਾ ਹੀ ਆ, ਮੰਮੀ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਭਰਾਵਾਂ ਨੂੰ ਰੱਖੜੀ ਸੁੱਚੇ ਮੂੰਹ ਬੰਨੀ ਦੀ ਹੁੰਦੀ ਆ।
ਅਨਿਕਾ, ਮੈਨੂੰ ਪਤਾ ਆ, ਦੋ ਮਿੰਟ ਵੇਟ ਕਰ, ਮੈਂ ਉਹਨਾਂ ਨੂੰ ਫੋਨ ਕਰਦਾ। ਜਿੱਥੇ ਇੰਨੀ ਦੇਰ ਰੁਕੀ ਆ, ਫੋਨ ਕਰਕੇ ਪੁੱਛ ਲੈਂਦੇ ਕਿੱਥੇ ਕਾ।
ਤਾਂ ਪੁੱਛ ਲਓ ਫਿਰ। ਉਹੀ ਰਹਿ ਗਈ ਹੁਣ ਪਹਿਲਾਂ, ਮੇਰੀ ਕੋਈ ਵੈਲਿਊ ਹੀ ਨਹੀਂ ਹੈਗੀ।
ਚਲੋ, ਸਮਾਨ ਤਾਂ ਮੇਰਾ ਹੋ ਗਿਆ ਪੈਕ। ਲੈ, ਰੱਖੜੀਆਂ ਤਾਂ ਰਹਿ ਹੀ ਗਈਆਂ। ਗੋਲਡੀ ਵੀਰੇ ਦਾ ਫੋਨ।
ਹੈਲੋ, ਹਾਂਜੀ ਅਮਨ ਦੀਦੀ, ਤੁਸੀਂ ਆਏ ਨਹੀਂ ਹਲੇ?
ਹਾਂਜੀ ਹਾਂਜੀ, ਮੈਂ ਆਨੀ ਅੱਧੇ ਘੰਟੇ ਤੱਕ। ਠੀਕ ਹੈ ਵੀਰੇ।
ਚਲੋ ਆ ਜਾਓ ਫਿਰ।
ਮੈਂ ਗੋਲਡੀ ਵੀਰੇ ਨੂੰ ਤਾਂ ਕਹਿ ਤਾ ਕਿ ਮੈਂ ਆਨੀ ਅੱਧੇ ਘੰਟੇ ਤੱਕ, ਤੇ ਮੈਂ ਤਾਂ ਆਪਣੇ ਦਿਓਰ ਦੀ ਵੀ ਰੱਖੜੀ ਬੰਨਣੀ ਆ। ਗੋਲਡੀ ਨੇ ਕੀ ਕਰਨਾ ਵਾ, ਗਿਆਰਾਂ ਸੌ ਰੁਪਇਆ ਮੱਥੇ ਮਾਰਨਾ ਵਾ। ਪਿਛਲੀ ਵਾਰ ਮੇਰੇ ਦਿਓਰ ਨੇ ਮੈਨੂੰ ਸੋਨੇ ਦੇ ਟੋਪਸ ਪਾਏ ਸੀਗੇ, ਇਸ ਵਾਰ ਪਤਾ ਨਹੀਂ ਕੀ ਦਊਗਾ। ਤੇ ਸਿਮਰ, ਉਹਦੇ ਤਾਂ ਮੈਂ ਪਹਿਲੀ ਵਾਰ ਰੱਖੜੀ ਬੰਨੀ ਆ, ਉਹਨੇ ਪਤਾ ਨਹੀਂ ਕੀ ਦੇਣਾ ਹੋਣਾ। ਉਹ ਗਿਆਰਾਂ ਸੌ ਰੁਪਇਆ ਹੀ ਆ, ਗੋਲਡੀ ਕੋ ਸ਼ਾਮੀ ਜਾ ਕੇ ਫੜ ਲੂੰਗੀ। ਐਦਾਂ ਕਰਦੀ ਆ, ਫੋਨ ਹੀ ਕਰਦੀ ਆ।
ਹੋ ਗਈ ਗੱਲ? ਕੀ ਕਹਿੰਦੇ ਹੁਣ ਉਹ?
ਬਸ ਉਹ ਕਹਿੰਦੇ ਥੋੜੀ ਦੇਰ ਚ ਆਨੀ ਆ ਮੈਂ।
ਫੇਰ ਦਸ ਪੰਦਰਾਂ ਮਿੰਟ ਵੇਟ ਕਰਨੀ ਪੈਣੀ ਆ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਆਂਦੇ ਹੀ ਪਏ ਨੇ, ਰਾਹ 'ਚ ਹੀ ਆ।
ਹੋਣਾ ਤਾਂ ਕੁਛ ਨਹੀਂ, ਮੈਂ ਸਵੇਰ ਦੀ ਤਿਆਰ ਹੋ ਕੇ ਬੈਠੀ ਆ।
ਹਾਂ ਅਮਨ ਭੈਣੇ।
ਹਾਂ ਵੀਰੇ, ਮੈਂ ਇਦਾਂ ਕਹਿੰਦੀ ਸੀਗੀ ਕਿ ਨਾ ਮੈਨੂੰ ਸ਼ਾਮ ਦੇ ਚਾਰ ਪੰਜ ਵੱਜ ਜਾਣੇ ਆ, ਜੇ ਤਾਂ ਵੇਟ ਕਰ ਸਕਦੇ ਹੋ ਠੀਕ ਹੈ, ਨਹੀਂ ਤੇ ਫਿਰ ਤੁਸੀਂ ਛੋਟੀ ਕੋ ਰੱਖੜੀ ਬਣਵਾ ਲਿਓ, ਮੈਂ ਆ ਕੇ ਬੰਨ੍ਹ ਦੂੰਗੀ। ਗੋਲਡੀ ਵੀਰੇ, ਗੱਲ ਐਦਾਂ ਵਾ ਕਿ ਮੇਰਾ ਨਾ ਇੱਕ ਭਰਾ ਬਣਿਆ ਸਿਮਰ।
ਅੱਛਾ।
ਮੈਂ ਉਹਦੇ ਰੱਖੜੀ ਬੰਨ੍ਹਨੀ ਆ ਤੇ ਨਾਲੇ ਆਪਣੇ ਦਿਓਰ ਦੇ ਰੱਖੜੀ ਬੰਨ੍ਹਨੀ ਆ। ਹੁਣ ਮੇਰਾ ਵਿਆਹ ਹੋ ਗਿਆ, ਮੈਂ ਇੱਧਰ ਦਾ ਪਹਿਲਾਂ ਦੇਖਣਾ, ਇਹਨਾਂ ਦੇ ਰੱਖੜੀ ਬੰਨ੍ਹ ਕੇ ਜਦੋਂ ਮੈਨੂੰ ਟਾਈਮ ਲੱਗਿਆ ਮੈਂ ਸ਼ਾਮ ਨੂੰ ਇੱਧਰ ਆ ਜਾਊਂਗੀ।
ਚਲੋ।
ਠੀਕ ਆ?
ਚਲੋ ਠੀਕ ਆ ਫਿਰ।
ਠੀਕ ਆ ਵੀਰੇ। ਹਾਂ ਠੀਕ ਆ।
ਕੀ ਹੋਇਆ ਵੀਰੇ, ਬੜੇ ਉਦਾਸ ਜਿਹੇ ਹੋ ਗਏ ਤੁਸੀਂ?
ਕੁਛ ਨਹੀਂ ਅਨਿਕਾ, ਤੂੰ ਬੰਨ ਰੱਖੜੀ ਮੇਰੇ ਬਸ।
ਰੱਖੜੀ? ਤੁਸੀਂ ਤਾਂ ਕਹਿੰਦੇ ਸੀ ਪਹਿਲਾਂ ਵੱਡੀ ਦੀਦੀ ਤੋਂ ਬਣਾਉਣੀ ਆ।
ਚੱਲ ਤੂੰ ਬੰਨ ਰੱਖੜੀ, ਕੋਈ ਗੱਲ ਨਹੀਂ।
ਵੀਰੇ, ਸਭ ਠੀਕ ਤਾਂ ਹੈ?
ਹਾਂ ਅਨਿਕਾ, ਸਭ ਠੀਕ ਆ, ਤੂੰ ਬੰਨ ਨਾ ਰੱਖੜੀ। ਹੁਣ ਤੂੰ ਸਵੇਰ ਦੀ ਕਾਹਲੀ ਪਈ ਸੀ, ਹੁਣ ਮੈਂ ਕਹਿੰਦਾ ਰੱਖੜੀ ਬੰਨ, ਤੂੰ ਰੱਖੜੀ ਬੰਨਦੀ ਨਹੀਂ ਪਈ।
ਲੈ ਵੀਰੇ, ਮੈਂ ਸਿਰ ਤਾਂ ਢੱਕਿਆ ਹੀ ਨਹੀਂ, ਮੈਂ ਚੁੰਨੀ ਲੈ ਕੇ ਆਈ।
ਲੈ ਦੱਸ, ਮੈਂ ਵੇਟ ਕਰੀ ਜਾਂਦਾ ਸੀ ਤੇ ਮੈਨੂੰ ਸਿੱਧਾ ਹੀ ਕਹਿ ਤਾ ਵੀ ਚਾਰ ਪੰਜ ਵੱਜ ਜਾਣੇ ਆ। ਅੱਗੇ ਤਾਂ ਕਦੀ ਅਮਨ ਦੀਦੀ ਨੇ ਮੇਰੇ ਨਾਲ ਇੱਦਾਂ ਗੱਲ ਕੀਤੀ ਨਹੀਂ, ਪਤਾ ਨਹੀਂ ਅੱਜ ਮੈਨੂੰ ਫੀਲ ਵੀ ਹੋਇਆ ਵੀ ਜਦੋਂ ਮਗਰੋਂ ਲਾਹਣ ਵਾਲਾ ਕੰਮ ਹੀ ਹੁੰਦਾ। ਸਿਆਣੇ ਸਹੀ ਕਹਿੰਦੇ ਸੀ, ਆਪਣਾ ਖੂਨ ਨਾ ਆਪਣਾ ਹੀ ਹੁੰਦਾ। ਮੈਂ ਆ ਵਿਚਾਰੀ ਨੂੰ ਸਵੇਰ ਦਾ ਤਰਸਾਣ ਲੱਗਿਆ ਹੋਇਆ ਸੀ ਵੀ ਰੁਕ ਜਾ, ਉਹ ਆਂਦੇ ਆ, ਉਹ ਆਂਦੇ ਆ, ਤੇ ਉਹਨਾਂ ਨੇ ਕੀ ਕੀਤਾ, ਕਿਵੇਂ ਇਹਨੂੰ ਮੈਂ ਦੱਸਾਂ ਵੀ ਉਹਨਾਂ ਨੇ ਮੈਨੂੰ ਕਿਹਾ ਕੀ ਆ।
ਚਲੋ ਵੀਰੇ, ਰੱਖੜੀ ਬੰਨ੍ਹੋ।
ਆ ਤੇਰਾ ਐਦਾਂ ਚੁੰਨੀ ਲੈ ਕੇ ਆਣਾ ਨਾ ਮੈਨੂੰ ਬੜਾ ਵਧੀਆ ਲੱਗਿਆ। ਜਿੱਦਾਂ ਤੂੰ ਪਹਿਲਾਂ ਆਵਾਜ਼ਾਂ ਮਾਰਦੀ ਪਈ ਸੀ ਵੀਰੇ ਵੀਰੇ ਵੀਰੇ, ਉਹ ਮੈਨੂੰ ਨਿਆਣੀ ਲੱਗਦੀ ਸੀ। ਆ ਜਦੋਂ ਤੂੰ ਦੁਪੱਟਾ ਲੈ ਕੇ ਸਿੱਟ ਗਿਆ ਨਾ, ਹੁਣ ਤੂੰ ਸਿਆਣੀ ਲੱਗਣ ਲੱਗ ਗਈ ਆ, ਹੁਣ ਪੱਕਾ ਵਿਆਹ ਦੇ ਲਾਇਕ ਹੋ ਗਈ ਆ ਤੂੰ।
ਕੀ ਵੀਰੇ, ਹਰ ਵੇਲੇ ਵਿਆਹ ਵਿਆਹ। ਤੁਹਾਨੂੰ ਪਤਾ ਨਾ ਮੰਮੀ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਸਿਰ ਢੱਕ ਕੇ ਰੱਖੜੀ ਬੰਨੀ ਦੀ ਆ, ਭੈਣਾਂ ਭਰਾਵਾਂ ਦੀਆਂ ਸੁੱਖ ਮੰਗਦੀਆਂ ਨੇ।
ਚੱਲ ਮੈਂ ਤੈਨੂੰ ਤਾਂ ਹੀ ਤਾਂ ਪਹਿਲਾਂ ਕਿਹਾ ਤੂੰ ਸਿਆਣੀ ਹੋ ਗਈ ਹੁਣ। ਹੁਣ ਫਿਰ ਮੈਂ ਵਿਆਹ ਦੀ ਗੱਲ ਕਰਨੀ ਆ, ਤੂੰ ਫੇਰ ਖਿੱਝ ਜਾਣਾ ਹੈ।
ਹਲਾ ਤੂੰ ਵੀ ਖਾ ਲਾ। ਹੁਣ ਜਾ ਕੇ ਨਾ, ਸਵੇਰ ਦਾ ਤੂੰ ਕਹਿੰਦੀ ਭੁੱਖੀ ਬੈਠੀ ਆ, ਭੁੱਖੀ ਬੈਠੀ ਆ, ਜਾ ਹੁਣ ਜੋ ਕੁਝ ਖਾਣਾ ਖਾ ਲਾ ਜਾ ਕੇ।
ਖਾ ਲਾ ਨਹੀਂ, ਪਹਿਲਾਂ ਮੈਨੂੰ ਸ਼ਗਨ ਦਿਓ।
ਸਗਨ ਦਊਂਗਾ ਹੀ ਮੈਂ ਤੈਨੂੰ, ਇਦਾਂ ਥੋੜੀ ਆ।
ਸੂਟ ਲੈਣੇ ਆ ਨਾਲੇ ਮੈਂ। ਮੈਨੂੰ ਨਹੀਂ ਪਤਾ, ਮੈਂ ਕਾਲਜ ਜਾਣਾ ਵਾ, ਮੈਨੂੰ ਸੋਹਣੇ ਸੋਹਣੇ ਸੂਟ ਚਾਹੀਦੇ ਆ।
ਫਿਰ ਪੈਸੇ ਨਹੀਂ ਲੈਣੇ? ਚੱਲ ਫਿਰ ਸ਼ਾਮੀ ਨਾ ਆਪਾਂ ਇਕੱਠੇ ਚੱਲਾਂਗੇ, ਤੈਨੂੰ ਜਿਹੜੀ ਪਸੰਦ ਸੂਟ ਹੋਇਆ ਤੂੰ ਆਪਣੇ ਆਪ ਹੀ ਲੈ ਆਈ। ਠੀਕ ਹੈ?
ਚਲ ਠੀਕ ਹੈ, ਠੀਕ ਹੈ। ਬੈਠੋ, ਮੈਂ ਨਾਸ਼ਤਾ ਲੈ ਕੇ ਆਈ ਅੱਜ ਤੁਹਾਡੇ ਵਾਸਤੇ।